ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਹਿਕ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਸਾਡੇ ਚੈਨਲ Sadi Mehak ਤੇ, ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਆਪਾਂ ਵੀ ਚੜ੍ਹਦੀ ਕਲਾ ਦੇ ਵਿੱਚ ਹਾਂ। ਤੇ ਅੱਜ ਅਸੀਂ ਚੱਲੇ ਸੀਗੇ ਦਰਬਾਰ ਸਾਹਿਬ ਤੇ ਪਰ ਰਸਤੇ ਦੇ ਵਿੱਚ 5-7 ਗੱਡੀਆਂ ਦਾ ਇਕੱਠਾ Accident ਹੋਇਆ ਵਾ ਤੇ ਅਸੀਂ ਤੁਹਾਨੂੰ ਦਿਖਾਉਣੇ ਆਂਗੇ ਵੀ ਕੀ ਹਾਲ ਹੋਇਆ ਵਾ। ਤੇ ਅਸੀਂ ਧੁੰਦ ਦੇ ਵਿੱਚ ਲਾਪਰਵਾਹੀ ਕਰ ਰਹੇ ਹਾਂ। ਅਸੀਂ ਧੁੰਦ ਦੇ ਵਿੱਚ ਵੀ ਧਿਆਨ ਨਹੀਂ ਰੱਖਦੇ ਹੈਗੇ ਵੀ ਅਸੀਂ ਕੀ ਕਰ ਰਹੇ ਹਾਂ। ਅਸੀਂ ਸਲੋਅ ਸਾਨੂੰ ਚੱਲਣਾ ਚਾਹੀਦਾ ਹੈ। ਇਹ ਇੱਕ ਲਾਪਰਵਾਹੀ ਦਾ ਹੀ ਕਾਰਨ ਆ ਕਿ ਇੰਨੀਆਂ ਗੱਡੀਆਂ ਦਾ ਇਕੱਠਾ Accident ਹੋ ਜਾਣਾ, ਕਿਉਂਕਿ ਇੱਕ ਦੂਜੇ ਨਾਲ ਇੰਨੀਆਂ ਗੱਡੀਆਂ ਜਦੋਂ ਟਕਰਾਉਂਦੀਆਂ ਆ ਤਾਂ ਇਹਦਾ ਮਤਲਬ ਇਹ ਆ ਕਿ ਅਸੀਂ ਸਾਰੇ ਜਾਣੇ ਸਪੀਡ 'ਤੇ ਜਾ ਰਹੇ ਹੁੰਦੇ ਹਾਂ। ਅਸੀਂ ਦੇਖਦੇ ਨਹੀਂ ਕਿ ਅਸੀਂ ਇੱਕ ਦੂਜੀ ਗੱਡੀ ਦੇ ਨਾਲ ਫਾਸਲਾ ਰੱਖ ਕੇ ਤੁਰੀਏ, ਕਿਉਂਕਿ ਜਦੋਂ ਫਾਸਲਾ ਰੱਖ ਕੇ ਤੁਰਦੇ ਹਾਂ ਫਿਰ ਜੇ ਅਗਲੀ ਗੱਡੀ ਕਿਤੇ ਰੁਕਦੀ ਵੀ ਆ ਜਾਂ ਕਿਤੇ ਉਹ ਕਿਤੇ ਵੱਜਦੀ ਆ ਤਾਂ ਫਿਰ ਅਸੀਂ ਤਾਂ ਘੱਟੋ ਘੱਟ ਸੇਫ ਹੋ ਸਕਦੇ। ਪਰ ਨਹੀਂ, ਅਸੀਂ ਵੀ ਲਾਪਰਵਾਹ ਕਰਦੇ ਹਾਂ। ਅਸੀਂ ਆਪਣੇ ਦਿਮਾਗ ਦੀ ਵਰਤੋਂ ਕਰਨ ਦੀ ਥਾਂ 'ਤੇ ਕਿਸੇ ਦੇ ਹਿਸਾਬ ਨਾਲ ਚੱਲਦੇ ਹਾਂ, ਤਾਂ ਤਾਂ ਹੀ ਇੰਨੀਆਂ ਗੱਡੀਆਂ ਦਾ ਜਿਹੜਾ ਇਹ ਇਕੱਠਾ ਨੁਕਸਾਨ ਹੋ ਜਾਂਦਾ। ਬਹੁਤ ਮੁਸ਼ਕਿਲ ਦੇ ਨਾਲ, ਬਹੁਤ ਮਿਹਨਤ ਦੇ ਨਾਲ ਇੱਕ ਗੱਡੀ ਲੈ ਸਕਦਾ ਆ। ਕੁਛ ਗੱਡੀਆਂ ਦਾ ਬੈਕ ਤੋਂ ਨੁਕਸਾਨ ਹੋਇਆ, ਕੁਛ ਫਰੰਟ ਤੋਂ ਟੁੱਟੀਆਂ ਆ, ਮਤਲਬ ਜ਼ਿਆਦਾਤਰ ਗੱਡੀਆਂ ਨੁਕਸਾਨੀਆਂ ਗਈਆਂ। ਅਤੇ ਧੁੰਦ ਦੇ ਵਿੱਚ ਸਾਨੂੰ ਪੀਲੀਆਂ ਲਾਈਟਾਂ ਲਾ ਕੇ ਗੱਡੀਆਂ 'ਤੇ ਤੁਰਨਾ ਚਾਹੀਦਾ ਆ। ਅਤੇ ਵੈਸੇ ਕੋਸ਼ਿਸ਼ ਕਰੋ ਕਿ ਜਿਹਨੂੰ ਕੋਈ ਜ਼ਰੂਰੀ ਕੰਮ ਆ ਉਹੀ ਘਰਾਂ ਤੋਂ ਬਾਹਰ ਨਿਕਲੋ, ਫਾਲਤੂ ਦਾ ਜਿਹੜਾ ਘੁੰਮਣਾ ਫਿਰਨਾ ਉਹ ਬੰਦ ਕਰ ਦਿਓ, ਕਿਉਂਕਿ ਇੱਕ ਤਾਂ ਠੰਡ ਬੜੀ ਆ ਕਿ ਠੰਡ ਦੇ ਵਿੱਚ ਉੱਦਾਂ ਬੰਦੇ ਬਿਮਾਰ ਹੋ ਜਾਂਦੇ ਆ, ਦੂਸਰਾ ਧੁੰਦ ਕਰਕੇ ਧਿਆਨ ਨਹੀਂ ਰਹਿੰਦਾ ਹੈਗਾ, ਗੱਡੀ ਮੱਲੋ ਮੱਲੀ ਕਿਤੇ ਨਾ ਕਿਤੇ ਵੱਜ ਜਾਂਦੀ ਹੈ, ਗੱਡੀਆਂ ਦਾ ਨੁਕਸਾਨ ਹੋ ਰਿਹਾ ਆ, ਜਾਨੀ ਨੁਕਸਾਨ ਕਿੰਨੇ ਹੋ ਰਹੇ ਆ, ਅਤੇ ਆਪਣਾ ਧਿਆਨ ਰੱਖੀਏ। ਅਤੇ ਬਾਕੀ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਆ ਅਤੇ ਘਰੇ ਰਹਿ ਕੇ ਕੋਸ਼ਿਸ਼ ਕਰੋ ਕਿ ਬਾਣੀ ਪੜ੍ਹੋ। ਜੇ ਗੁਰੂ ਘਰ ਜਾਣਾ ਆ ਤਾਂ ਇਕੱਠੇ ਹੋ ਕੇ ਜਾਓ, ਮਤਲਬ ਜਦੋਂ ਇਕੱਲੇ ਇਕੱਲੇ ਘੁੰਮਦੇ ਆ ਤਾਂ ਉੱਦਾਂ ਹੀ ਟਰੈਫਿਕ ਵੱਧ ਜਾਂਦੀ ਹੈਗੀ ਅਤੇ ਉਹਦੇ ਨਾਲ ਵੀ ਨੁਕਸਾਨ ਹੁੰਦਾ ਆ। ਅਤੇ ਬਾਕੀ ਜਿੱਦਾਂ ਮਤਲਬ ਪੈਦਲ ਜਿਹੜੇ ਤੁਰਦੇ ਹੈਗੇ ਉਹ ਵੀ ਕਾਫੀ ਜਾਣੇ ਨੁਕਸਾਨੇ ਜਾਂਦੇ ਆ, ਕਿਉਂਕਿ ਜਦੋਂ ਧੁੰਦ ਹੁੰਦੀ ਤਾਂ ਬੰਦਾ ਡਰਾਈਵ ਕਰ ਰਿਹਾ ਅਤੇ ਜਿਹੜੇ ਗੱਡੀ ਚਲਾ ਰਿਹਾ ਹੁੰਦਾ ਉਹਨੂੰ ਸਾਹਮਣੇ ਨਹੀਂ ਦਿਖ ਰਿਹਾ ਹੁੰਦਾ ਕਿ ਕਿਹੜਾ ਬੰਦਾ ਤੁਰ ਕੇ ਜਾ ਰਿਹਾ। ਅਤੇ ਤੁਹਾਨੂੰ ਸੇਫਟੀ ਜੈਕਟ ਪਾ ਕੇ ਜਾਣੀ ਚਾਹੀਦੀ ਹੈ ਜਾਂ ਰਿਫਲੈਕਟਰ ਵਗੈਰਾ ਹੋਣੇ ਚਾਹੀਦੇ ਹੈਗੇ। ਅਤੇ ਮਤਲਬ ਤੁਹਾਡੀ ਸੇਫਟੀ ਤੁਹਾਡੇ ਹੱਥ ਹੈਗੀ, ਤੁਸੀਂ ਜੇ ਆਪਣੇ ਆਪ ਸੇਫਲੀ ਡਰਾਈਵ ਕਰੋਗੇ ਤਾਂ ਤੁਸੀਂ ਬਚ ਸਕਦੇ ਹੋਗੇ, ਕਿਉਂਕਿ ਜਦੋਂ ਆਪਾਂ ਜਲਦਬਾਜ਼ੀ ਕਰਦੇ ਹਾਂ, ਕਾਹਲੀ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਮੱਲੋ ਮੱਲੀ ਨਾਲੇ ਸਾਡਾ ਆਪਣਾ ਨੁਕਸਾਨ ਹੁੰਦਾ ਅਤੇ ਨਾਲੇ ਅਸੀਂ ਹੋਰ ਕਿਸੇ ਦਾ ਨੁਕਸਾਨ ਕਰ ਦਿੰਦੇ ਹਾਂ। ਅਤੇ ਉਹ ਜਿਵੇਂ ਕਹਿੰਦੇ ਹੁੰਦੇ ਆ ਵੀ ਕਦੇ ਨਾ ਪਹੁੰਚਣ ਨਾਲੋਂ ਦੇਰ ਨਾਲ ਪਹੁੰਚਿਆ ਚੰਗਾ, ਤਾਂ ਫਿਰ ਉਹੀ ਗੱਲ ਆ ਕਿ ਤੁਸੀਂ ਹੌਲੀ ਚੱਲੋ, ਤੁਸੀਂ ਕਦੇ ਨਾ ਕਦੇ ਪਹੁੰਚ ਜਾਓਗੇ। ਹੁਣ ਜਿਵੇਂ ਦੇਖਿਆ ਕਿ ਇੰਨੀਆਂ ਗੱਡੀਆਂ ਦਾ ਨੁਕਸਾਨ ਹੋ ਗਿਆ, ਉਹਨਾਂ ਨੇ ਵੀ ਕਿਤੇ ਪਹੁੰਚਣਾ ਹੋਣਾ, ਉਹ ਜਲਦਬਾਜ਼ੀ ਕਰਨ ਡਏ ਹੋਣੇ ਅਤੇ ਉਹ ਟਾਈਮ ਨਾਲ ਨਹੀਂ ਪਹੁੰਚ ਸਕੇ, ਮਤਲਬ ਪਹੁੰਚ ਹੀ ਨਹੀਂ ਸਕੇ ਹੋਏ ਨੇ ਅਤੇ ਉਹਨਾਂ ਨੂੰ ਘਰ ਵਾਪਸ ਜਾਣਾ ਪਿਆ ਹੋਣਾ ਜਾਂ ਅੱਧੇ ਜਾਣੇ ਹੋਸਪਿਟਲ ਪਹੁੰਚੇ ਹੋਣੇ ਆ, ਕਿਉਂਕਿ ਸੱਟਾਂ ਤਾਂ ਕਿਸੇ ਨਾ ਕਿਸੇ ਦੇ ਵੱਜਦੀਆਂ ਹੀ ਨੇ। ਤੇ ਆਪੋ ਆਪਣਾ ਧਿਆਨ ਰੱਖੋ ਤੇ ਬਾਣੀ ਪੜ੍ਹੋ। ਬਾਕੀ ਆਪਾਂ ਦਰਬਾਰ ਸਾਹਿਬ ਚੱਲੇ ਹਾਂ ਤੇ ਵੀਡੀਓ ਦਾ ਇੱਥੇ ਹੀ ਐਂਡ ਕਰ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।